Baba Wadbhag Singh Ji ਦਾ ਜਨਮ 2 ਸਤੰਬਰ 1710 ਈਸਵੀ ਨੂੰ ਹੋਇਆ। Baba Wadbhag Singh Ji ਦੀ ਮਾਤਾ ਜੀ ਦਾ ਨਾਮ ਰਾਜ ਕੌਰ ਅਤੇ ਪਿਤਾ ਜੀ ਦਾ ਨਾਮ ਰਾਮ ਸਿੰਘ ਜੀ ਸੀ। ਬੀਬੀ ਕੁਲਵੰਤੀ ਨੇ ਬਤੌਰ ਦਾਈ ਦੀ ਸੇਵਾ ਨਿਭਾਈ। ਬੀਬੀ ਭਾਨੀ ਅਤੇ ਕੌਸ਼ਲ ਕੌਰ ਦੋ ਭੈਣਾਂ ਸਨ। Baba Wadbhag Singh Ji ਚੌਥੀ ਪਾਤਸ਼ਾਹੀ ਦੀ 10ਵੀਂ ਪੀੜ੍ਹੀ ਵਿੱਚੋਂ ਸਨ। ਜਥੇਦਾਰ ਕਰਮ ਸਿੰਘ ਅਤੇ ਫਤਿਹ ਸਿੰਘ ਜੀ ਦੀ ਪ੍ਰੇਰਣਾ ਨਾਲ 11 ਸਾਲ ਦੀ ਉਮਰ ਵਿੱਚ ਮਿਤੀ 13/4/1721 ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਘਰ ਨਾਲ ਪੀੜ੍ਹੀ ਦਰ ਪੀੜ੍ਹੀ ਪਏ ਵਿਛੋੜੇ ਨੂੰ ਉਸਾਰੂ ਸੋਚ ਨਾਲ ਖਤਮ ਕੀਤਾ। ਬਾਬਾ ਦੀਪ ਸਿੰਘ ਜੀ ਸੋਢੀ ਪਰਿਵਾਰ ਕੋਲ ਇੱਕ ਮਹੀਨਾ ਰਹੇ ਅਤੇ ਬਾਬਾ ਜੀ ਨੂੰ ਗੱਤਕੇ ਦਾ ਅਭਿਆਸ ਕਰਾਇਆ। ਜੱਸਾ ਸਿੰਘ ਆਹਲੂਵਾਲੀਆ ਅਤੇ ਅਦੀਨਾ ਬੇਗ ਨੇ ਜਦੋਂ ਜਲੰਧਰ ਵੱਲ ਕੂਚ ਕੀਤੀ ਤਾਂ ਉਸ ਵਕਤ ਖਾਲਸਾ ਫੌਜ ਦੀ ਅਗਵਾਈ ਸੋਢੀ Baba Wadbhag Singh Ji ਨੇ ਕੀਤੀ।